Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲੀ ਗੱਲਬਾਤ ਗਵਰਨਰ ਗੈਵਨ ਨਿਊਸਮ ਬਾਰੇ। ਗਵਰਨਰ ਗੈਵਨ ਨਿਊਸਮ ਨੂੰ ਡੈਵਸ ਦੇ ਵਿੱਚ, ਸਵਿਟਜ਼ਰਲੈਂਡ ਦੇ ਵਿੱਚ ਜਿਹੜਾ ਫੋਰਮ ਹੋ ਰਿਹਾ, ਉੱਥੇ ਇੱਕ ਥਾਂ ਤੇ ਜਾਣ ਤੋਂ ਰੋਕਿਆ ਗਿਆ। ਕੀ ਮਾਮਲਾ? ਦੂਜਾ, ਰਾਸ਼ਟਰਪਤੀ ਟਰੰਪ ਨੇ ਗ੍ਰੀਨਲੈਂਡ ਸੰਬੰਧੀ ਨਵਾਂ ਬਿਆਨ ਦਿੱਤਾ। ਉਹ ਕਹਿੰਦੇ ਮੇਰੇ ਕੋਲ ਪੂਰੀ ਦੀ ਪੂਰੀ ਇੱਕ ਸਕੀਮ ਆ, ਇਹਦੇ ਬਾਰੇ ਗੱਲਬਾਤ ਕਰਨੀ ਆ। ਤੀਜਾ, ਜਿਹੜੀ ਛੇ ਜਨਵਰੀ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਮੌਤ ਹੋਈ ਸੀ, ਉਹਨੂੰ ਜੱਜ ਨੇ ਕਿਹਾ ਇਹ ਮੌਤ ਨਹੀਂ, ਕਤਲ ਆ। ਇੱਕ ਸਰਕਾਰੀ ਇਮਾਰਤ ਨੂੰ ਵੇਚਣ ਦਾ ਮਾਮਲਾ ਤੇ ਉਹਦੇ ਅੰਦਰ ਜਿਹੜੀ ਲੱਗੀਆਂ ਕਲਾਕ੍ਰਿਤੀਆਂ, ਉਹਦੇ ਬਾਰੇ ਗੱਲ ਕਰਨੀ ਆ। ਤੇ ਅਮਰੀਕਾ ਦੀਆਂ ਕਈ ਸਟੇਟਾਂ ਦੇ ਵਿੱਚ ਜਿਹੜਾ ਮੌਸਮ ਕਾਫੀ ਜ਼ਿਆਦਾ ਖਰਾਬ ਹੋ ਰਿਹਾ ਕੱਲ੍ਹ, ਪਰਸੋਂ ਤੇ ਚੌਥ। ਇੱਕ ਅਮਰੀਕਾ ਦੀਆਂ ਜਿਹੜੀਆਂ ਏਅਰਲਾਈਨਾਂ ਆ, ਉਹਨਾਂ ਨੂੰ ਕਹਿੰਦੇ ਬਚਤ ਹੋਣੀ ਹੈ, ਕਿਉਂਕਿ ਅਮਰੀਕਾ 'ਚ ਰਹਿਣ ਵਾਲੇ ਲੋਕਾਂ ਦਾ ਭਾਰ ਘਟ ਰਿਹਾ ਤੇ ਉਹਨਾਂ ਦਾ ਕਾਫੀ ਬਚਾਅ ਹੋਣਾ ਇਹਦੇ ਨਾਲ ਫਿਊਲ ਦਾ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਨੀ ਹੈ ਗੈਵਨ ਨਿਊਸਮ ਦੀ। ਗੈਵਨ ਨਿਊਸਮ ਕੈਲੀਫੋਰਨੀਆ ਦੇ ਗਵਰਨਰ ਨੇ, ਡੈਮੋਕਰੈਟਸ ਨੇ ਤੇ ਸਿੱਧੇ ਸਿੱਧੇ ਰਾਸ਼ਟਰਪਤੀ ਟਰੰਪ ਨਾਲ ਲੱਗਦੇ ਆ ਉਲਟਾ, ਉਹਨਾਂ ਦੇ ਵਿਚਾਰਧਾਰਾ ਬਿਲਕੁਲ ਵੱਖਰੀ ਆ ਤੇ ਹੋ ਸਕਦਾ ਅਠਾਈ ਦੇ ਵਿੱਚ ਇਹ ਸੰਭਾਵਨਾ ਹੈ ਕਿ ਡੈਮੋਕਰੈਟਾਂ ਵੱਲੋਂ ਰਾਸ਼ਟਰਪਤੀ ਦੀ ਚੋਣ ਵੀ ਲੜਨ। ਵਰਲਡ ਇਕਨੋਮਿਕ ਫੋਰਮ ਦੇ ਵਿੱਚ ਗਏ ਸੀ ਡੈਵਸ ਦੇ ਵਿੱਚ, ਜਿੱਥੇ ਦੁਨੀਆ ਦੇ ਬਹੁਤ ਤਕੜੇ ਤਕੜੇ ਲੀਡਰ, ਕੈਲੀਫੋਰਨੀਆ ਦੁਨੀਆ ਦੀ ਬਹੁਤ ਵੱਡੀ ਇਕਨੋਮੀ ਆ, ਇਹਨਾਂ ਨੂੰ ਵੀ ਉੱਥੇ ਖਾਸ ਤੌਰ ਤੇ ਸੱਦਾ ਦਿੱਤਾ ਗਿਆ ਤੇ ਜਿਹੜੇ ਬਿਜ਼ਨਸ ਲੀਡਰ ਸੀਗੇ ਜਾਂ ਦੂਜੇ ਪੋਲੀਟੀਸ਼ੀਅਨ ਸੀਗੇ, ਉੱਥੇ ਹਰ ਸਾਲ ਹੀ ਮਿਲਦੇ ਆ ਤੇ ਇਸ ਸਾਲ ਵੀ ਉੱਥੇ ਮਿਲਦੇ ਗਏ। ਇਹਨਾਂ ਨੂੰ ਅਫੀਸ਼ੀਅਲੀ ਇਨਵਾਈਟ ਕੀਤਾ ਗਿਆ to speak at U S A House. ਉੱਥੇ ਇੱਕ ਯੂ ਐਸ ਏ ਹਾਊਸ ਆ। ਯੂ ਐਸ ਏ ਹਾਊਸ ਦਾ ਮਤਲਬ ਕੀ ਹੈ? ਫੋਰਮ ਦੇ ਵਿੱਚ ਇੱਕ ਯੂ ਐਸ ਡੈਜ਼ਿਗਨੇਟਡ ਵੈਨਿਊ ਆ, ਉੱਥੇ ਬੋਲਦੇ ਆ ਡੈਵਸ ਦੇ ਵਿੱਚ। ਤੇ ਇਹਨਾਂ ਨੇ ਉੱਥੇ ਇਹਨੂੰ ਜਿਹੜਾ ਉੱਥੇ ਬਣਾਇਆ ਗਿਆ ਸੀ, ਉਹਨੇ ਫੋਰਚੂਨ ਨੇ ਆਰਗੇਨਾਈਜ਼ ਕੀਤਾ ਸੀ, ਜਿਹਦੇ ਨੂੰ ਫਾਇਰ ਸਾਈਡ ਚੈਟ ਕਹਿੰਦੇ ਵੀ ਵੈਸੇ ਗੱਲਬਾਤ ਦੇ ਲਈ, ਜਾਂ ਉੱਥੇ ਇਹਨਾਂ ਨੇ ਆਪਣਾ ਭਾਸ਼ਣ ਦੇਣਾ ਸੀ। ਹੁਣ ਇਸ ਥਾਂ ਦੇ ਉੱਤੇ ਹੋਇਆ ਕੀ ਕਿ ਇਹਨਾਂ ਨੇ ਇਸ ਜਿਹੜਾ ਇਵੈਂਟ ਜਿੱਥੇ ਇਹਨਾਂ ਨੂੰ ਬੋਲਣ ਦੇ ਬੁਲਾਇਆ ਗਿਆ ਸੀ, ਉਹਨੂੰ ਪਬਲਿਕਲੀ ਪ੍ਰਮੋਟ ਵੀ ਕੀਤਾ ਗਿਆ ਵੀ ਇਹ ਆ ਰਹੇ ਆ ਇੱਦਾਂ, ਜਿਸ ਤਰੀਕੇ ਨਾਲ ਵੀ ਉਹਦਾ ਸਾਰਾ ਕੁਝ ਕੀਤਾ ਗਿਆ। ਇਹਨਾਂ ਦੇ ਉੱਥੇ ਜਾਣ ਤੋਂ ਕੁਝ ਸਮਾਂ ਪਹਿਲਾਂ, ਜਦੋਂ ਇਹਨਾਂ ਨੇ ਉੱਥੇ ਜਾ ਕੇ ਬੋਲਣਾ ਸ਼ੁਰੂ ਕਰਨਾ ਸੀ, ਜਿਹੜੇ ਅਧਿਕਾਰੀ ਸੀ U S U S A house ਦੇ, ਉਹਨਾਂ ਨੇ ਗਵਰਨਰ ਗੈਵਨ ਨਿਊਸਮ ਨੂੰ ਦੱਸਿਆ ਕਿ ਤੁਹਾਡੀ ਜਿਹੜੀ ਟਾਕ ਸੀਗੀ ਇੱਥੇ, ਉਹ ਕੈਂਸਲ ਕਰ ਦਿੱਤੀ ਗਈ ਆ। ਕਾਰਨ ਇਹ ਦੱਸਿਆ ਕਿ ਜਿਹੜੀ ਤੁਹਾਡਾ ਤੁਹਾਡੀ ਜਿਹੜੀ ਪ੍ਰੈਜ਼ੈਂਸ ਆ, ਉਹ ਇੱਥੇ ਹੋਣਾ ਤੁਹਾਡਾ ਜਿਹੜਾ ਬਾਅਦ ਦੁਪਹਿਰ ਦਾ ਪ੍ਰੋਗਰਾਮ ਆ, ਉਹਦੇ 'ਚ ਫਿੱਟ ਨਹੀਂ ਬਹਿੰਦੀ। ਗਵਰਨਰ ਗੈਵਨ ਹੁਣ ਸਾਫ਼ ਤੌਰ ਤੇ ਕਹਿ ਰਿਹਾ ਵੀ ਇਹ ਮੇਰੇ ਨਾਲ ਇਸ ਕਰਕੇ ਹੋਇਆ ਕਿਉਂਕਿ ਰਾਸ਼ਟਰਪਤੀ ਜਿਹੜੇ ਟਰੰਪ ਨੇ ਉਹਨਾਂ ਦੇ ਪ੍ਰਭਾਵ ਥੱਲੇ ਜਾਂ ਉਹਨਾਂ ਦੇ ਜਾਂ ਵਾਈਟ ਹਾਊਸ ਦੇ ਕਹਿਣ ਦੇ ਉੱਤੇ ਮੇਰਾ ਇੱਥੇ ਬੋਲਣਾ ਬੰਦ ਕੀਤਾ ਗਿਆ। ਇਹ ਵਾਈਟ ਹਾਊਸ ਤੋਂ ਉਹਨਾਂ ਨੂੰ ਲੱਗਦਾ ਕਿ ਪ੍ਰੈਸ਼ਰ ਸੀਗਾ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਇੱਥੇ ਬੋਲ ਕੇ ਗਏ ਆ ਇਸੇ ਵੈਨਿਊ ਦੇ ਉੱਤੇ ਪਹਿਲਾਂ, ਤੇ ਯੂ ਐਸ ਏ ਹਾਊਸ ਨੇ ਨਿਊਸਮ ਨੂੰ ਕਿਹਾ ਕਿ ਤੁਹਾਨੂੰ ਇੱਕ ਛੋਟਾ ਜਾਂ ਇੱਕ ਹੋਰ ਇਨਫਾਰਮਲ ਆਪਸ਼ਨ, ਉਹਨੂੰ ਉਹਨਾਂ ਨੇ ਨਾਈਟ ਕੈਪ ਰਿਸੈਪਸ਼ਨ ਕਿਹਾ, ਵੀ ਉਹ ਦੇ ਦਿੰਦੇ, ਉੱਥੇ ਤੁਸੀਂ ਆਪਣਾ ਸ਼ਾਮ ਨੂੰ ਬੋਲ ਲਓ। ਪਰ ਇਹਨਾਂ ਨੇ ਰਿਫਿਊਜ਼ ਕਰ ਦਿੱਤਾ, ਕਹਿੰਦੇ ਇਹ ਮੇਰੀ ਬੇਇੱਜ਼ਤੀ ਹੋਈ ਆ, ਵੀ ਇਹ ਇਹ ਡਿਸਰਿਸਪੈਕਟਫੁਲ ਆ, ਇਸ ਕਰਕੇ ਉਹ ਉੱਥੇ ਨਹੀਂ ਗਏ। ਹੁਣ ਇਹ ਇੱਕ ਵਾਰੀ ਫਿਰ ਮਾਮਲਾ ਰੌਲੇ ਰੱਪੇ ਦੇ ਵਿੱਚ ਪੈ ਗਿਆ ਆ। ਉਹਨਾਂ ਨੇ ਗਵਰਨਰ ਗੈਸ ਗੈਵਨ ਨਿਊਸਮ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਟਰੋਂਗਲੀ ਰਿਐਕਟ ਕੀਤਾ ਇਸ ਚੀਜ਼ ਨੂੰ। ਉਹ ਕਹਿੰਦੇ ਇਹ ਵੀਕ ਤੇ ਪਥੈਟਿਕ ਆ। ਉਹਨਾਂ ਨੇ ਲਿਖਿਆ ਉਹਦੇ ਉੱਤੇ ਕਿ ਇਸ ਤਰੀਕੇ ਦੇ ਨਾਲ ਵੀ ਲੋਕ ਮੇਰੇ ਬੋਲਣ ਤੋਂ ਡਰਨ ਲੱਗ ਪਏ, ਤੇ ਉਹਨੇ ਸਿੱਧਾ ਰਾਸ਼ਟਰਪਤੀ ਟਰੰਪ ਨੂੰ ਇੱਕ ਤਰੀਕੇ ਦੇ ਨਾਲ ਚੈਲੰਜ ਕੀਤਾ ਇਸ ਗੱਲ ਦੇ ਉੱਤੇ। ਇਹ ਬਹੁਤ ਆਪਾਂ ਜਾਣਦੇ ਹਾਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਜਿਹੜਾ ਉਹਨਾਂ ਦੇ ਬਹੁਤ ਤਕੜੇ ਕ੍ਰਿਟਿਕ ਵੀ ਨੇ ਇਹ, ਤੇ ਅਠਾਈ ਦੇ ਵਿੱਚ ਜਿੱਦਾਂ ਜ਼ਿਕਰ ਕੀਤਾ ਇਹ ਇਲੈਕਸ਼ਨ ਵੀ ਲੜ ਸਕਦੇ ਆ। ਸੋ ਹੁਣ ਜਿਹੜਾ ਹੈਗਾ ਕਿ ਇਕਨੋਮੀ ਦੇ ਉੱਤੇ ਜਾਂ ਡੈਮੋਕ੍ਰੇਸੀ ਦੇ ਉੱਤੇ ਉਹਨੇ ਕੀ ਬੋਲਣਾ ਸੀ, ਭਾਵੇਂ ਕਿ ਇਵੈਂਟ ਕੈਂਸਲ ਕਰ ਦਿੱਤਾ ਗਿਆ, ਗਵਰਨਰ ਗੈਵਨ ਨਿਊਸਮ ਨੇ ਫਿਰ ਵੀ ਡੈਵਸ ਦੇ ਵਿੱਚ ਇੱਕ ਹੋਰ ਇਵੈਂਟ ਜਿਹੜਾ ਸੈਮਾਫਰ ਨੇ ਆਰਗੇਨਾਈਜ਼ ਕੀਤਾ ਸੀ ਉੱਥੇ ਬੋਲਣਾ ਕੈਲੀਫੋਰਨੀਆ ਵਾਪਸ ਆਉਣ ਤੋਂ ਪਹਿਲਾਂ। ਇਸੇ ਦਿਨ ਟਰੰਪ ਐਡਮਿਨਿਸਟ੍ਰੇਸ਼ਨ ਦੇ ਅਫੀਸ਼ੀਅਲਸ ਨੇ ਯੂ ਐਸ ਏ ਹਾਊਸ ਦੇ ਵਿੱਚ ਕਿਹਾ, ਉਹ ਬੋਲੇ ਵੀ ਆ ਉੱਥੇ ਜਿਹੜੇ ਟ੍ਰੈਜਰ ਸੈਕਟਰੀ ਹੈਗੇ ਆ ਸਕਾਟ ਬੈਸੈਂਟ, ਜਿਨ੍ਹਾਂ ਨੇ ਕੋਈ ਇਹਨੂੰ ਗਵਰਨਰ ਗੈਵਨ ਨਿਊਸਮ ਨੂੰ ਕ੍ਰਿਟਿਸਾਈਜ਼ ਕੀਤਾ। ਮਤਲਬ ਦੋ ਧਿਰਾਂ ਆਪਸ ਦੇ ਵਿੱਚ ਬਾਹਰ ਜਾ ਕੇ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰ ਰਹੀਆਂ। ਉਹ ਕਹਿੰਦੇ ਵੀ ਤੁਸੀਂ ਇੱਥੇ ਕੀ ਕਰਨਾ ਹੈ, ਗਵਰਨਰ ਗੈਵਨ ਨਿਊਸਮ ਦਾ ਸਵਿਟਜ਼ਰਲੈਂਡ ਕੀ ਕੰਮ? ਉਹ ਕਹਿੰਦੇ ਜਿਹੜੇ ਹੋਮਲੈਸ ਕੈਲੀਫੋਰਨੀਆ ਦੇ ਵਿੱਚ ਹੈਗੇ ਜਾ ਕੇ ਉਹਨਾਂ ਨੂੰ ਸੰਭਾਲੋ। ਉਹਨਾਂ ਨੂੰ ਮਤਲਬ ਥਰਡ ਰੇਟ ਗਵਰਨਰ ਵੀ ਕਿਹਾ। ਸੋ ਇਹ ਮਾਮਲਾ ਵੀ ਅੱਜ ਚਰਚਾ ਦੇ ਵਿੱਚ ਆ। ਦੂਜੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਗ੍ਰੀਨਲੈਂਡ ਬਾਰੇ ਇੱਕ ਗੱਲ ਕਹੀ ਹੈ। ਉਹ ਕਹਿੰਦੇ ਕਿ ਮੇਰੇ ਕੋਲੇ ਜਿਹੜਾ ਫਰੇਮਵਰਕ ਆਫ ਫਿਊਚਰ ਡੀਲ ਆ, ਭਵਿੱਖ ਦੇ ਵਿੱਚ ਜਿਸ ਕਿਸਮ ਦੇ ਨਾਲ ਇਹ ਸਾਰੇ ਕੁਝ ਨੂੰ ਗ੍ਰੀਨਲੈਂਡ ਵਾਲੇ ਮਸਲੇ ਦੇ ਉੱਤੇ ਨਜਿੱਠਣਾ ਹੈ, ਉਹ ਕਹਿੰਦੇ ਮੇਰੇ ਕੋਲੇ ਉਹਦਾ ਪੂਰਾ ਢਾਂਚਾ, ਉਹਦਾ ਫਰੇਮਵਰਕ ਮੇਰੇ ਕੋਲੇ ਤਿਆਰ ਆ। ਔਰ ਇਹ ਕਹਿੰਦੇ ਸਾਰੇ ਲੋਕ ਟੈਨਸ਼ਨ ਦੇ ਵਿੱਚ ਫੇਰ ਆ ਗਏ ਆ ਕਿ ਇਹ ਹੈ ਕੀ ਤੇ ਇਹਦੇ ਨਾਲ ਇਹਨਾਂ ਨੇ ਅਸਲ ਦੇ ਵਿੱਚ ਕਰਨਾ ਕੀ ਆ। ਇਹਨਾਂ ਨੇ ਇਹ ਅਨਾਉਂਸਮੈਂਟ ਉੱਥੇ ਵਰਲਡ ਇਕਨੋਮਿਕ ਫੋਰਮ ਡੈਵਸ ਦੇ ਵਿੱਚ ਉੱਥੇ ਕੀਤੀ ਆ, ਜਿੱਥੇ ਜਿਹੜਾ ਉੱਥੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਤੇ ਉੱਥੇ ਹੀ ਇਹਨਾਂ ਨੇ ਗੱਲ ਜਿਹੜੇ ਨੈਟੋ ਦੇ ਆਪਣੇ ਹੈੱਡ ਨੇ ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਇਹ ਗੱਲ ਕਹੀ ਆ। ਹਾਲਾਂਕਿ ਉਹਨਾਂ ਨੇ ਕੁਝ ਨਹੀਂ ਦੱਸਿਆ ਇਹਦੇ ਬਾਰੇ, ਉਹਨਾਂ ਨੇ ਐਕਸਪਲੇਨ ਨਹੀਂ ਕੀਤਾ ਕਿ ਡੀਲ ਕਿੱਦਾਂ ਦੀ ਆ ਜਾਂ ਐਕਚੁਅਲੀ ਇਹਦੇ ਵਿੱਚ ਹੈ ਕੀ ਆ। ਉਹ ਕਹਿੰਦੇ ਜਿਹੜੀਆਂ ਟਾਕਸ ਆ ਜਿਹੜੀਆਂ ਇਹ ਅਸੀਂ ਜਾਰੀ ਰੱਖਾਂਗੇ ਤੇ ਅੱਗੇ ਜਾ ਕੇ ਇਹਦੇ ਬਾਰੇ ਦੱਸਾਂਗੇ। ਪਰ ਇਹਦੇ ਨਾਲ ਇੱਕ ਕਨਫਿਊਜ਼ਨ ਕ੍ਰੀਏਟ ਹੋ ਗਿਆ, ਕਨਫਿਊਜ਼ਨ ਵੀ ਹੋ ਗਿਆ ਤੇ ਚਿੰਤਾ ਵੀ ਹੋ ਗਈ ਆ, ਸਪੈਸ਼ਲੀ ਡੈਨਮਾਰਕ ਤੇ ਗ੍ਰੀਨਲੈਂਡ ਦੇ ਵਿੱਚ। ਡੈਨਮਾਰਕ ਤੇ ਹੁਣ ਵਿਚਲਾ ਕੀ ਫਰੇਮਵਰਕ ਹੋਊਗਾ ਇਹ ਨਹੀਂ ਸਮਝ ਆ ਰਿਹਾ ਉਹਨਾਂ ਨੂੰ।
ਡੈਨਮਾਰਕ ਤੇ ਗ੍ਰੀਨਲੈਂਡ ਦੋਵਾਂ ਨੇ ਕਿਹਾ ਕਿ ਸਾਡੀ ਸੋਵਰਨਿਟੀ ਜਿਹੜੀ ਆ ਉਹ ਨਾਨ ਨੈਗੋਸ਼ੀਏਟੇਬਲ ਆ, ਵੀ ਅਸੀਂ ਇਹਦੇ ਤੇ ਨੈਗੋਸ਼ੀਏਟ ਨਹੀਂ ਕਰਨਾ ਵੀ ਤੁਹਾਨੂੰ ਅਸੀਂ ਤੁਹਾਡੇ ਨਾਲ ਰਲ ਜਾਈਏ ਜਾਂ ਤੁਹਾਡੇ ਅੰਡਰ ਆ ਜਾਈਏ, ਬਾਕੀ ਜੋ ਮਰਜ਼ੀ ਕਰ ਲਓ। ਰਾਸ਼ਟਰਪਤੀ ਟਰੰਪ ਕਹਿੰਦੇ ਆ ਵੀ ਅਸੀਂ ਨਾ ਥੋੜਾ ਲੈਣਾ, ਨਾ ਹੋਰ ਕਿਸੇ ਨਾਲ ਸਮਝੌਤਾ ਕਰਨਾ, ਸਾਨੂੰ ਤੇ ਗ੍ਰੀਨਲੈਂਡ ਚਾਹੀਦਾ। ਹੁਣ ਇਹ ਫਰੇਮਵਰਕ ਕੀ ਹੋ ਸਕਦਾ? ਇਹਦਾ ਮਤਲਬ ਦੋਵਾਂ ਦੇ ਵਿੱਚੋਂ ਇੱਕ ਆਪਣੇ ਸਟੈਂਡ ਤੋਂ ਹਿੱਲੂਗਾ। ਮਤਲਬ ਗ੍ਰੀਨਲੈਂਡ, ਡੈਨਮਾਰਕ ਤੇ ਗ੍ਰੀਨਲੈਂਡ ਦੋਹਾਂ ਨੇ ਕਿਹਾ ਵੀ ਨਾ ਤਾਂ ਦਿੱਤਾ ਜਾ ਸਕਦਾ ਵੀ ਅਸੀਂ ਆਪ ਦੇ ਦਈਏ, ਨਾ ਵੇਚਿਆ ਜਾ ਸਕਦਾ ਤੇ ਨਾ ਹੀ ਅਸੀਂ ਯੂਨਾਈਟਿਡ ਸਟੇਟ ਦੇ ਕਿਸੇ ਵੀ ਡੀਲ ਦੇ ਥੱਲੇ ਉਹਨੂੰ ਹੈਂਡਓਵਰ ਕਰ ਸਕਦੇ ਹਾਂ। ਡੈਨਮਾਰਕ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਅਸੀਂ ਗੱਲਬਾਤ ਦੇ ਲਈ ਹਮੇਸ਼ਾ ਖੁੱਲ੍ਹੇ ਹਾਂ, ਗੱਲਬਾਤ ਕਿਸੇ ਵੀ ਤਰੀਕੇ ਦੇ ਨਾਲ ਹੋ ਸਕਦੀ ਆ, ਸਿਕਿਉਰਿਟੀ ਤੇ ਹੋ ਸਕਦੀ ਆ, ਇਨਵੈਸਟਮੈਂਟ ਤੇ ਹੋ ਸਕਦੀ ਆ, ਇਕਨੋਮੀ ਤੇ ਹੋ ਸਕਦੀ ਆ, ਪਰ ਓਨਰਸ਼ਿਪ ਤੇ ਨਹੀਂ ਹੋ ਸਕਦੀ। ਸੋ ਉਹਨਾਂ ਦਾ ਆਪਣਾ ਸਟੈਂਡ ਉਸੇ ਥਾਂ ਦੇ ਉੱਤੇ ਜਿਹੜਾ ਪਿਆ ਆ। ਹੁਣ ਜਿਹੜੇ ਕੁਝ ਮੀਡੀਆ ਰਿਪੋਰਟਸ ਇਹ ਆ ਰਹੀਆਂ, ਉਹ ਇਹ ਕਹਿੰਦੇ ਆ ਕਿ ਅਮਰੀਕਾ ਹੋ ਸਕਦਾ ਗ੍ਰੀਨਲੈਂਡ ਦਾ ਇੱਕ ਹਿੱਸਾ ਉਹਨਾਂ ਤੋਂ ਲੈਣਾ ਚਾਹਵੇ, ਜਿੱਥੇ ਆਪਣਾ ਇਹ ਮਿਲਟਰੀ ਬੇਸ ਬਣਾ ਸਕਦੇ ਆ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਯੂਕੇ ਸਾਈਪਰਸ ਦੇ ਵਿੱਚ ਕੰਟਰੋਲ ਕਰਦਾ ਆ। ਡੈਨਮਾਰਕ ਤੇ ਗ੍ਰੀਨਲੈਂਡ ਨੇ ਇਸ ਆਈਡੀਆ ਨੂੰ ਵੀ ਪਹਿਲਾਂ ਰਿਜੈਕਟ ਕਰ ਦਿੱਤਾ, ਇਹ ਵੀ ਗੱਲ ਸਾਫ਼ ਆ। ਅਮਰੀਕਾ ਦਾ ਪਹਿਲਾਂ ਹੀ ਮਿਲਟਰੀ ਬੇਸ ਗ੍ਰੀਨਲੈਂਡ ਦੇ ਵਿੱਚ ਹੈਗਾ ਆ ਤੇ ਉੱਥੇ ਇਹਨਾਂ ਦੀ ਫੌਜ ਵੀ ਹੈਗੀ ਆ। ਉੱਨੀ ਸੌ ਇਕਵੰਜਾ ਦੇ ਵਿੱਚ ਕੋਈ ਐਗਰੀਮੈਂਟ ਹੋਇਆ ਸੀ, ਉਹਦੇ ਤਹਿਤ ਉੱਥੇ ਸਾਰਾ ਕੁਝ ਹੈਗਾ। ਰਾਸ਼ਟਰਪਤੀ ਟਰੰਪ ਗ੍ਰੀਨਲੈਂਡ ਸਿਕਿਉਰਿਟੀ ਵਾਲੇ ਰੀਜ਼ਨ ਤੋਂ ਚਾਹੁੰਦੇ ਆ, ਚੀਨ ਤੇ ਰੂਸ ਤੋਂ ਬਚਣ ਦੇ ਲਈ ਗ੍ਰੀਨਲੈਂਡ ਦੀ ਬਹੁਤ ਮਹੱਤਤਾ ਆ। ਦੂਜਾ ਇਹ ਵੀ ਆ ਕਿ ਉੱਥੇ ਰੇਅਰ ਅਰਥ ਮਿਨਰਲਸ ਨੇ, ਕੁਛ ਇਦਾਂ ਦੇ ਖਣਿਜ ਨੇ ਜਿਹੜੇ ਬਹੁਤ ਮਹੱਤਵਪੂਰਨ ਨੇ, ਦੁਨੀਆ ਦੇ ਬਹੁਤ ਵਿੱਚ ਬਹੁਤ ਮਹਿੰਗੇ ਆ। ਸੋ ਹੁਣ ਪਤਾ ਨਹੀਂ, ਸੋ ਉਧਰ ਟਰੰਪ ਜਿਹੜੇ ਆ ਉਹਨਾਂ ਨੇ ਸਾਫ਼ ਤੌਰ ਤੇ ਪਹਿਲਾਂ ਹੀ ਕਹਿ ਦਿੱਤਾ ਕਿ ਅਸੀਂ ਸਾਨੂੰ ਓਨਰਸ਼ਿਪ ਚਾਹੀਦੀ ਆ, ਸਾਨੂੰ ਲੀਜ਼ ਨਹੀਂ ਚਾਹੀਦੀ। ਉਹ ਤਾਂ ਲੀਜ਼ ਤੇ ਲੈਣ ਨੂੰ ਵੀ ਤਿਆਰ ਨਹੀਂ, ਹਾਲਾਂਕਿ ਉਹ ਵੀ ਦੇਣ ਨੂੰ ਤਿਆਰ ਨਹੀਂ, ਓਨਰਸ਼ਿਪ ਚਾਹੁੰਦੇ ਆ। ਹੁਣ ਕੋਈ ਅਟੈਂਪਟ ਜਿਹੜੀ ਕੀਤੀ ਜਾਂਦੀ ਇਹਦੇ ਵਿੱਚ, ਉਹ ਕੁਦਰਤੀ ਆ ਕਿ ਇੱਕ ਚਿੰਤਾ ਇਹਦੇ ਨਾਲ ਜ਼ਰੂਰ ਪੈਦਾ ਹੋ ਰਹੀ ਹੈ। ਅਗਲੀ ਗੱਲਬਾਤ ਕਿਊਬਾ ਦੇ ਇੱਕ ਵਿਅਕਤੀ ਜਿਹਦੀ ਪਚਵੰਜਾ ਸਾਲ ਉਮਰ ਸੀ ਤੇ ਇਹਨਾਂ ਦੇ ਵਿੱਚ ਆਈਸ ਤੇ ਡਿਟੈਂਸ਼ਨ ਸੈਂਟਰ ਦੇ ਵਿੱਚ ਉਹਦੀ ਉੱਥੇ ਮੌਤ ਹੋ ਗਈ ਸੀ। ਉਹਨੂੰ ਜਿਹੜਾ ਕੈਂਪੀਸਟ ਮਾਊਂਟੇਨ ਦੇ ਵਿੱਚ ਰੱਖਿਆ ਗਿਆ ਸੀ। ਸਭ ਤੋਂ ਵੱਡਾ ਜਿਹੜਾ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਆ ਅਮਰੀਕਾ ਦੇ ਵਿੱਚ, ਐਲ ਪੈਸੋ ਦੇ ਨੇੜੇ ਟੈਕਸਸ ਦੇ ਵਿੱਚ ਇਹ ਸਥਿਤ ਆ। ਉੱਥੇ ਬੰਦੇ ਦੀ ਮੌਤ ਹੋ ਗਈ। ਕਹਿੰਦੇ ਜੀ ਉਹਦੀ ਮੌਤ ਹੋ ਗਈ ਸੀ ਵੀ ਇਹਨੇ ਸੁਸਾਈਡ ਕਰ ਲਿਆ, ਬਾਈਪੋਲਰ ਸੀਗਾ, ਮਾਨਸਿਕ ਤੌਰ ਤੇ ਬਿਮਾਰ ਰਹਿੰਦਾ ਸੀ, ਦਵਾਈ ਦੁਆਰਾ ਉਹਦੀ ਚੱਲਦੀ ਸੀ, ਪਰ ਇਹ ਸਾਰੇ ਕੁਝ ਦੇ ਵਿੱਚ ਉਸ ਬੰਦੇ ਨੇ ਆਪਣੇ ਆਪ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕੀਤਾ ਸੀ, ਉਹਨੂੰ ਮੌਤ ਹੋ ਗਈ। ਆਟੋਪਸੀ ਹੋਈ, ਉਹਦਾ ਪੋਸਟਮਾਰਟਮ ਕੀਤਾ ਗਿਆ। ਪੋਸਟਮਾਰਟਮ ਦੇ ਵਿੱਚ ਡਾਕਟਰਾਂ ਨੇ ਇਹ ਲਿਖਿਆ ਵੀ ਇਹਦੀ ਮੌਤ ਕੁਝ ਖਾਣ ਨਾਲ ਜਾਂ ਇਦਾਂ ਨਹੀਂ ਹੋਈ, ਸਾਹ ਘੁੱਟਣ ਨਾਲ ਇਹਦੀ ਮੌਤ ਹੋਈ ਆ, ਇਹਦਾ ਸਾਹ ਨਹੀਂ ਆਇਆ, ਇਹਨੂੰ ਸਾਹ ਘੁੱਟਿਆ ਗਿਆ। ਉਹਦੀ ਜਾਂਚ ਇਹਨਾਂ ਨੇ ਜਾਂਚ ਪੜਤਾਲ ਸ਼ੁਰੂ ਕੀਤੀ ਵੀ ਅਸਲ ਦੇ ਵਿੱਚ ਹੋਇਆ ਕੀ ਆ।
ਉਹਦੇ ਵਿੱਚੋਂ ਇਹ ਪਤਾ ਲੱਗਿਆ ਵੀ ਉਹਨੂੰ ਦੱਬਿਆ ਸੀ ਜਿਹੜੇ ਪੁਲਿਸ ਵਾਲਿਆਂ ਨੇ ਆਪਣੇ ਥੱਲੇ, ਉਹਨੂੰ ਗਰਦਨ ਜਾਂ ਛਾਤੀ ਦੇ ਉੱਤੇ ਭਾਰ ਪਾਇਆ ਤੇ ਉਹ ਰੌਲਾ ਪਾਉਂਦਾ ਸੀ ਵੀ ਮੈਨੂੰ ਸਾਹ ਨਹੀਂ ਆਉਂਦਾ, ਮੈਨੂੰ ਛੱਡ ਦਿਓ, ਤਾਂ ਉਹਦੀ ਮੌਤ ਹੋਈ ਆ। ਅਸਲ ਦੇ ਵਿੱਚ ਸੁਸਾਈਡ ਨਹੀਂ ਉਹਨੇ ਕੀਤੀ, ਗਵਾਹਾਂ ਨੇ ਗਵਾਹੀ ਦੇ ਦਿੱਤੀ ਤੇ ਕੋਰਟ ਦੇ ਵਿੱਚ ਹੁਣ ਕੋਰਟ ਨੇ ਉਹ ਸਾਰੀ ਦੀ ਸਾਰੀ ਜਿਹੜੀ ਆਤਮ ਹੱਤਿਆ ਦੀ ਕਹਾਣੀ ਸੀ ਉਹਨੂੰ ਬਦਲ ਕੇ ਕਤਲ ਦੇ ਵਿੱਚ ਬਦਲ ਦਿੱਤਾ। ਹੁਣ ਇਹ ਕਤਲ ਕਿਹਦੇ ਸਿਰ ਲੱਗਦਾ ਜਾਂ ਕਿਹੜੇ ਪੁਲਿਸ ਵਾਲਿਆਂ ਦੇ ਸਿਰ ਲੱਗਦਾ ਜਾਂ ਜਿਹੜਾ ਕੀ ਸੀ ਐਸਫਿਕਸੀਆ ਕਿਹਾ ਉਹਨਾਂ ਨੇ। ਐਸਫਿਕਸੀਆ ਦਾ ਮਤਲਬ ਇਹ ਆ ਕਿ ਜਦੋਂ ਬੰਦੇ ਨੂੰ ਸਾਹ ਨਾ ਆਵੇ, ਉਹਨੂੰ ਉਹਦੇ ਉੱਤੇ ਪ੍ਰੈਸ਼ਰ ਪਾਇਆ ਹੋਵੇ ਕਿਸੇ ਤਰੀਕੇ ਦੇ ਨਾਲ, ਆਕਸੀਜਨ ਨੂੰ ਨਹੀਂ ਆਉਂਦੀ, ਤਾਂ ਉਹਦੀ ਮੌਤ ਹੋ ਜਾਂਦੀ ਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਉੱਥੇ ਗਵਾਹ ਸੀ ਜਿਨ੍ਹਾਂ ਨੇ ਇਹਨਾਂ ਨੇ ਕਹਿੰਦੇ ਇਹ ਵੀ ਕੋਸ਼ਿਸ਼ ਕੀਤੀ ਆ, ਜਿਹੜੇ ਉਹ ਗਵਾਹ ਸੀਗੇ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਡਿਪੋਰਟ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇ, ਪਤਾ ਨਹੀਂ ਇਸ ਗੱਲ ਕਰਕੇ ਜਾਂ ਕਿਸ ਗੱਲ ਕਰਕੇ, ਪਰ ਉਹ ਜੱਜ ਨੇ ਉਹ ਵੀ ਰੋਕ ਦਿੱਤੇ ਵੀ ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਵੱਡਾ ਮਾਮਲਾ ਆ ਇਹ। ਹਮੇਸ਼ਾ ਹੀ ਰੌਲਾ ਪੈਂਦਾ ਅਮਰੀਕਾ ਦੇ ਵਿੱਚ ਕਿ ਜਿਹੜੇ ਡਿਟੈਂਸ਼ਨ ਸੈਂਟਰ ਨੇ ਉਹ ਸੇਫ ਨਹੀਂ ਆ ਜਾਂ ਉੱਥੇ ਹਾਲਤਾਂ ਜਿਹੜੀਆਂ ਪੂਰੀਆਂ ਠੀਕ ਨਹੀਂ ਆ। ਸੋ ਇਸ ਮਾਮਲੇ ਦੇ ਵਿੱਚ ਹੁਣ ਕਿਉਂਕਿ ਜਦੋਂ ਹੁਣ ਇਹ ਉਹਨਾਂ ਨੇ ਇਹਨੂੰ ਸੁਸਾਈਡ ਨੂੰ ਕਤਲ ਦੇ ਵਿੱਚ ਬਦਲ ਦਿੱਤਾ ਆ, ਤਾਂ ਕਤਲ ਦਾ ਮਤਲਬ ਇਹ ਆ ਕਿ ਜਿਹੜੇ ਜ਼ਿੰਮੇਵਾਰ ਆ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਆ, ਤੇ ਉਹ ਕਾਰਵਾਈ ਹੁਣ ਸ਼ੁਰੂ ਹੋ ਜਾਣੀ ਆ। ਉਹਦੇ ਤੋਂ ਬਾਅਦ ਇਹ ਗੱਲਬਾਤ ਜਿਹੜੀ ਆ ਜ਼ਿਆਦਾ ਪਤਾ ਲੱਗੂਗੀ। ਦੋ ਡਿਟੇਨੀ ਜਿਨ੍ਹਾਂ ਨੇ ਇਹਦੀ ਗਵਾਹੀ ਦਿੱਤੀ ਸੀ, ਉਹਨਾਂ ਨੂੰ ਜਿਹੜੇ ਚਸ਼ਮਦੀਦ ਗਵਾਹ ਸੀਗੇ, ਆਈ ਵਿਟਨੈਸ ਸੀਗੇ, ਉਹਨਾਂ ਨੂੰ ਵੀ ਜਿਹੜਾ ਵਾਪਸ ਭੇਜਣ ਦੀ ਤਿਆਰੀ ਕੀਤੀ ਸੀਗੀ। ਫੈਡਰਲ ਜੱਜ ਡੇਵਿਡ ਬ੍ਰੌਨਸ ਨੇ ਉਹਨਾਂ ਨੂੰ ਰੋਕ ਦਿੱਤਾ ਕਿ ਤੁਸੀਂ ਅਜੇ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਵਾਪਸ ਨਹੀਂ ਭੇਜ ਸਕਦੇ। ਹੁਣ ਉਹਦੀ ਬਹੁਤ ਇੱਕ ਬਹੁਤ ਵੱਡਾ ਜਿਹੜਾ ਆਈਸ ਦਾ ਕ੍ਰਾਈਸਿਸ ਆ, ਇੱਕ ਜਿਹੜਾ ਸੰਕਟ ਹੈ ਇਹਨਾਂ ਦਾ ਆਈਸ ਦਾ। ਤੀਹ ਮੌਤਾਂ ਪਿਛਲੇ ਸਾਲ ਹੋਈਆਂ ਇਹਨਾਂ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ, ਵੀਹਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਇੰਨੀਆਂ ਮੌਤਾਂ ਉਹਨਾਂ ਨੂੰ ਰੱਖਣ ਵਾਲਿਆਂ ਦੀਆਂ ਹੋਈਆਂ। ਉਹ ਕਹਿੰਦੇ ਹਾਲਤਾਂ ਨਹੀਂ ਠੀਕ ਜਿੱਥੇ ਉਹਨਾਂ ਨੂੰ ਰੱਖਦੇ ਆ ਇਹ ਆਈਸ ਤੇ ਜਿਹੜੇ ਇੰਸਪੈਕਟਰ ਨੇ। ਪਹਿਲਾਂ ਇਹਨਾਂ ਨੂੰ ਬਹੁਤ ਪ੍ਰੋਬਲਮਸ ਇਹਨਾਂ ਕੈਂਪ ਜਿਹੜਾ ਇਹ ਈਸਟ ਮੋਂਟਾਨਾ ਵਾਲਾ ਕੈਂਪ ਆ, ਇਹਦੇ ਵਿੱਚ ਇੱਕ ਤਾਂ ਕਹਿੰਦੇ ਮੈਡੀਕਲ ਕੇਅਰ ਹੈ ਨਹੀਂ ਕੋਈ ਵੀ, ਸੇਫਟੀ ਰੂਲ ਕੋਈ ਨਹੀਂ ਆ, ਕੋਈ ਕਲੀਅਰ ਮਤਲਬ ਯੂਜ਼ ਆਫ ਫੋਰਸ ਪਾਲਿਸੀ ਨਹੀਂ ਵੀ ਕੋਈ ਬੰਦਾ ਕਰਨਾ ਤੇ ਉਹਨੂੰ ਫੜਨਾ ਕਿੰਨੇ ਤਰੀਕੇ ਦੇ ਨਾਲ ਆ, ਰਿਸਕ ਆ ਉੱਥੇ, ਬਹੁਤ ਵੱਡੇ ਕੰਸਰਨ ਨੇ। ਇਹਦੇ ਨਾਲ ਲੱਗਦਾ ਕਿ ਉਹਨਾਂ ਵੱਲ ਧਿਆਨ ਜ਼ਰੂਰ ਜਾਊਗਾ। ਅਗਲੀ ਗੱਲਬਾਤ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਕਿਉਂਕਿ ਰਾਸ਼ਟਰਪਤੀ ਟਰੰਪ ਨੇ ਪਿਛਲੇ ਸਮੇਂ ਦੇ ਵਿੱਚ ਫੈਸਲੇ ਕੀਤੇ ਵੀ ਆਪਾਂ ਸਰਕਾਰ ਦਾ ਖਰਚਾ ਘਟਾਉਣਾ, ਖਰਚਾ ਘਟਾਉਣਾ, ਜਿਹੜੀਆਂ ਬਿਲਡਿੰਗਾਂ ਵਾਧੂ ਪਈਆਂ ਉਹਨੂੰ ਜਾਂ ਤਾਂ ਵੇਚ ਦਿਓ ਜਾਂ ਢਾਹ ਦਿਓ ਜਾਂ ਉਹਦਾ ਕੁਝ ਹੋਰ ਕਰ ਦਿਓ, ਉਹਨਾਂ ਨੂੰ ਜਾਂ ਯੂਜ਼ ਕਰੋ ਵੀ ਪ੍ਰੋਪਰ ਜਿਹੜੀਆਂ ਇਹ ਬਿਲਡਿੰਗਸ ਨੇ ਇਹ ਯੂਜ਼ ਹੋਣ। ਹੁਣ ਵਾਸ਼ਿੰਗਟਨ ਦੇ ਵਿੱਚ ਇੱਕ ਬਿਲਡਿੰਗ ਆ, ਉਹ ਕਹਿੰਦੇ ਵੀ ਇਹ ਅੰਡਰ ਯੂਜ਼ ਆ, ਯੂਜ਼ ਨਹੀਂ ਕੀਤੀ ਜਾ ਰਹੀ, ਤੇ ਰਾਸ਼ਟਰਪਤੀ ਟਰੰਪ ਕਹਿੰਦੇ ਵੀ ਇਹਨੂੰ ਫਿਰ ਢਾਹ ਦਿਓ ਜਾਂ ਵੇਚ ਦਿਓ। ਹੁਣ ਉਹ ਬਿਲਡਿੰਗ ਦੇ ਵਿੱਚ ਬਹੁਤ ਮਹੱਤਵਪੂਰਨ ਆਰਟ ਵਰਕ ਆ, ਉਹਦੀਆਂ ਕੰਧਾਂ ਦੇ ਉੱਤੇ ਮਿਊਰਲਸ ਨੇ।
ਪੇਂਟਿੰਗ ਕੀਤੀਆਂ ਹੁੰਦੀਆਂ। ਉੱਨੀ ਸੌ ਚਾਲੀ ਦੇ ਵਿੱਚ ਜਿਹੜੇ ਆਰਟਿਸਟ ਸੀ ਬੈਨ ਹੇਅਰ, ਉਹਨਾਂ ਨੇ ਇਹਦੇ ਬੈਨ ਸ਼ਾਨ ਬੈਨ ਸ਼ਾਨ ਨੇ ਅਮਰੀਕਾ ਦੀ ਸਰਕਾਰ ਨੇ ਇਸ ਕਲਾਕਾਰ ਨੂੰ ਹਾਇਰ ਕੀਤਾ ਸੀ ਕਿ ਤੁਸੀਂ ਸੋਸ਼ਲ ਸਿਕਿਉਰਿਟੀ ਬਾਰੇ ਜਿਹੜਾ ਇੱਕ ਨਵਾਂ ਪ੍ਰੋਗਰਾਮ ਉਸ ਵੇਲੇ ਕ੍ਰੀਏਟ ਕੀਤਾ ਗਿਆ ਸੀ, ਜਿਹੜੀ ਇੱਕ ਨਿਊ ਡੀਲ ਸੀ ਉਸ ਵੇਲੇ, ਜਦੋਂ ਅਮਰੀਕਾ ਦੀ ਉਹ ਹਾਲਤ ਸੀ ਕਿ ਇੱਕ ਪਾਸੇ ਗਰੀਬੀ ਸੀ, ਬਿਮਾਰੀ ਸੀ ਜਾਂ ਜਿਹੜੇ ਬੁਢਾਪਾ ਸੀ, ਉਹ ਸਾਰੇ ਕੁਛ ਨਾਲ ਨਜਿੱਠਣ ਦੇ ਲਈ ਜਿਹੜੀ ਉਹ ਇੱਕ ਨਿਊ ਡੀਲ ਸੀ, ਉਹਦੇ ਨਾਲ ਸੰਬੰਧਿਤ ਕੁਛ ਜਿਹੜਾ ਮਹੱਤਵਪੂਰਨ ਕੰਮ ਆ, ਉਹ ਕਹਿੰਦੇ ਕੰਧਾਂ ਦੇ ਉੱਤੇ ਇਹਦੇ ਕਰੋ। ਜਿਹੜਾ ਸ਼ਾਨ ਸੀ, ਉਹਦੇ ਨਾਲ ਦੂਜੇ ਆਰਟਿਸਟ ਸੀ, ਉਹਨਾਂ ਨੇ ਪੇਂਟਿੰਗਸ ਬਣਾਈਆਂ ਉੱਥੇ ਬਹੁਤ ਵੱਡੀਆਂ ਹਿਊਜ ਮਿਊਰਲਸ, ਜਾਣੀ ਉਹਦੇ ਫੈਡਰਲ ਬਿਲਡਿੰਗ ਦੇ ਅੰਦਰ ਵਾਸ਼ਿੰਗਟਨ ਦੇ ਵਿੱਚ, ਜਿਹਨੂੰ ਵਿਲਬਰ ਜੇ ਕੋਹੀਨ ਫੈਡਰਲ ਬਿਲਡਿੰਗ ਕਹਿੰਦੇ ਆ, ਜਿਸ ਬਿਲਡਿੰਗ ਨੂੰ ਇਹ ਵੇਚਣ ਜਾਂ ਢਾਉਣ ਦੀ ਗੱਲਬਾਤ ਕਰ ਰਹੇ ਆ, ਨੈਸ਼ਨਲ ਮਾਲ ਦੇ ਨਾਲ ਦੱਸੀ ਜਾਂਦੀ ਆ। ਇਹ ਇਹ ਬਹੁਤ ਫੇਮਸ ਹੋ ਗਈ ਉਸ ਆਰਟ ਕਰਕੇ। ਉਹਦੇ ਮਿਊਰਲ ਦੇ ਉੱਤੇ ਨਾ ਜਿਹੜੀ ਉਹਨੇ ਤਸਵੀਰਾਂ ਬਣਾਈਆਂ, ਅੰਦਰ ਦੋ ਤਸਵੀਰਾਂ ਉਹਨੇ ਦੋ ਪਾਸੇ ਅਮਰੀਕਾ ਦੇ ਦਿਖਾਲੇ। ਇੱਕ ਕੰਧ ਦੇ ਉੱਤੇ ਉਹਨੇ ਦਿਖਾਲੀ ਸਫਰਿੰਗ ਵੀ ਜਿੰਨਾ ਵਿੱਚੋਂ ਲੰਘ ਰਹੇ ਹਾਂ ਅਸੀਂ, ਅਨਐਮਪਲੋਇਮੈਂਟ ਆ, ਡਿਸੇਬਿਲਿਟੀ ਆ, ਪਾਵਰਟੀ ਆ, ਗਰੀਬੀ ਆ, ਜਾਂ ਇਹਦੇ ਨਾਲ ਹੀ ਉਹਨੇ ਦੂਜੀ ਜਿਹੜੀ ਦੀਵਾਰ ਬਣਾਈ, ਉਹਦੇ ਉੱਤੇ ਉਹਨੇ ਬਣਾਈ ਹੋਪ, ਆਸ, ਜਿਹਦਾ ਮਤਲਬ ਇਹ ਸੀ ਕਿ ਦੂਜੇ ਪਾਸੇ ਨੌਕਰੀਆਂ ਆ, ਕੰਸਟਰਕਸ਼ਨ ਆ, ਸਪੋਰਟਸ ਆ, ਤੇ ਇਹ ਸਾਰਾ ਕੁਝ ਉਹਨੇ ਉਸ ਤਰੀਕੇ ਦੇ ਨਾਲ ਜਿਹੜਾ ਬਣਾਇਆ। ਬਿਲਡਿੰਗ ਦੇ ਵਿੱਚ ਅਠਾਰਾਂ ਸੌ ਸਕੁਅਰ ਫੁੱਟ ਤੋਂ ਜਿਹੜਾ ਨਿਊ ਡੀਲ ਆਰਟ ਸੀਗਾ, ਜਿਹੜੀ ਮਤਲਬ ਇਹ ਆ ਕਿ ਐਕਸਪਰਟ ਇਹ ਕਹਿੰਦੇ ਕਿ ਇਹਨੂੰ ਮਤਲਬ ਜਿਹੜੀ ਬਹੁਤ ਮਹੱਤਵਪੂਰਨ ਉਹਦੇ ਕਰਕੇ ਇਹਦੀ ਇਤਿਹਾਸਕ ਮਹੱਤਤਾ ਆ। ਔਰ ਹੁਣ ਉਹ ਕਿਉਂਕਿ ਕੰਧਾਂ ਦੇ ਉੱਤੇ ਕੀਤਾ, ਨਾ ਤਾਂ ਉਹਨੂੰ ਹਟਾਇਆ ਜਾ ਸਕਦਾ, ਨਾ ਕੁਝ ਕੀਤਾ ਜਾ ਸਕਦਾ, ਉਹ ਤੇ ਤਬਾਹੀ ਹੋਊਗਾ। ਹੁਣ ਇਸ ਟਰਮ ਦੇ ਵਿੱਚ ਜਦੋਂ ਰਾਸ਼ਟਰਪਤੀ ਟਰੰਪ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਵੇਚ ਦਿਓ, ਤੇ ਇਹਦਾ ਕਹਿੰਦੇ ਲੋਕ ਹੁਣ ਚਿੰਤਾ ਕਰ ਰਹੇ ਆ ਵੀ ਉਹਦਾ ਕੀ ਬਣੂਗਾ। ਇਹ ਸੇਲ ਜਿਹੜੀ ਕੀਤੀ ਜਾਣੀ, ਬਿਲਡਿੰਗ ਸਰਕਾਰੀ ਵੇਚਣੀ ਹੈ, ਜਨਰਲ ਸਰਵਿਸਿਜ਼ ਐਡਮਿਨਿਸਟ੍ਰੇਸ਼ਨ ਕਰਦਾ ਆ ਇਹਨੂੰ। ਸੋ ਹੁਣ ਉਹ ਕਹਿੰਦੇ ਵੀ ਪ੍ਰੋਸੈਸ ਫੋਲੋ ਨਹੀਂ ਕੀਤਾ ਜਾਂ ਠੀਕ ਆ, ਇਹ ਅੰਡਰ ਯੂਜ਼ਡ ਆ, ਇਹਦੀ ਪੂਰੀ ਵਰਤੋਂ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਇਹਦਾ ਜੋ ਕੁਛ ਹੈਗਾ ਆ, ਇਹ ਇਹਦਾ ਜਿਹੜਾ ਆਰਟ ਵਰਕ ਆ, ਉਹਦੇ ਕਰਕੇ ਜਿਹੜਾ ਅਮਰੀਕਾ ਦਾ ਇੱਕ ਇਤਿਹਾਸ ਇਹਦੇ ਉੱਤੇ ਪਿਆ ਆ, ਉਸ ਉਹਨਾਂ ਮਿਊਰਲਸ ਦੇ ਉੱਤੇ ਜਿਹੜੇ ਆਮ ਵਰਕਰ ਨੂੰ ਫੋਕਸ ਕਰਦੇ ਆ, ਆਮ ਫੈਮਲੀਜ਼ ਨੂੰ, ਫਾਰਮਰਸ ਨੂੰ, ਉਹ ਜ਼ਰੂਰ ਰਹਿਣਾ ਚਾਹੀਦਾ। ਹੁਣ ਇਹ ਪਬਲਿਕ ਦੇ ਲਈ ਬਿਲਡਿੰਗ ਬੰਦ ਆ, ਉੱਥੇ ਮਿਊਰਲਸ ਨੂੰ ਦੇਖਿਆ ਨਹੀਂ ਜਾ ਸਕਦਾ। ਸੋ ਇਹ ਇੱਕ ਨਵਾਂ ਜਿਹੜਾ ਚਰਚਾ ਆ, ਉਹ ਇਸ ਵੇਲੇ ਅਮਰੀਕਾ ਦੇ ਵਿੱਚ ਚੱਲ ਰਹੀ ਆ। ਇੱਕ ਅਪਡੇਟ ਮੌਸਮ ਬਾਰੇ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅਗਲੇ ਤਿੰਨ ਦਿਨ ਮੌਸਮ ਅਮਰੀਕਾ ਦੇ ਵਿੱਚ, ਅਮਰੀਕਾ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਖਰਾਬ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਦੋ ਹਜ਼ਾਰ ਮੀਲ ਲੰਬਾ ਇਹ ਜਿਹੜਾ ਕਹ ਲਓ ਵਿੰਟਰ ਸਟਾਰਮ ਆ, ਠੰਡ ਜਿਹੜੀ ਆ ਇੱਕ ਬਹੁਤ ਸਾਊਥ ਵੈਸਟ ਤੋਂ ਲੈ ਕੇ ਦੂਜੇ ਪਾਸੇ, ਸ਼ੁੱਕਰਵਾਰ ਨੂੰ ਇਹ ਇੱਥੋਂ ਹੋ ਕੇ ਰੌਕੀਜ਼ ਤੋਂ ਸੈਟਰਡੇ ਨੂੰ ਫਿਰ ਇੱਧਰਲੇ ਪਾਸੇ ਆ ਜਾਣੀ ਹੈ ਇਹ ਆਪਣੇ ਸਾਊਥ ਵਾਲੇ ਪਾਸੇ, ਤੇ ਮੁੜ ਕੇ ਸੰਡੇ ਨੂੰ ਜਿਹੜੀ ਈਸਟ ਕੋਸਟ ਦੇ ਉੱਤੇ ਇਹ ਚਲੇ ਜਾਣੀ। ਹੁਣ ਜਦੋਂ ਇਹਨੂੰ ਤਿੰਨ ਰੀਜਨਸ ਦੇ ਵਿੱਚ ਇਹ ਦੱਸੀ ਜਾ ਰਹੀ ਹੈ, ਤਿੰਨ ਰੀਜਨ ਦਾ ਮਤਲਬ ਇਹ ਆ ਕਿ ਇਹ ਜਿਹੜਾ ਸ਼ੁੱਕਰਵਾਰ ਨੂੰ, ਜਾਣੀ ਕੱਲ ਨੂੰ ਇਹ ਸਟੋਰਮ ਸਟਾਰਟ ਹੋਣਾ ਆ ਰੌਕੀਜ਼ ਵੱਲੋਂ, ਮਤਲਬ ਇੱਕ ਸਨੋ ਆਈਸ ਸਭ ਤੋਂ ਪਹਿਲਾਂ ਵੈਸਟਰਨ ਤੇ ਸੈਂਟਰਲ ਦੇ ਵਿੱਚ। ਵੈਸਟਰਨ ਤੇ ਸੈਂਟਰਲ ਦਾ ਮਤਲਬ ਹੈਗਾ ਕਿ ਜਿਹੜੀਆਂ ਸਟੇਟਸ ਮੋਂਟਾਨਾ, ਉਹਦੇ ਨਾਲ ਹੀ ਵਿਓਮਿੰਗ, ਕੋਲੋਰਾਡੋ, ਯੂਟਾ, ਫਿਰ New Mexico, North Dakota, South Dakota, Nebraska, Kansas, Oklahoma, Texas ਜਿਹੜਾ ਆ ਉਹਦਾ ਇੱਕ ਹਿੱਸਾ। ਹੁਣ ਇੱਥੇ ਹੋਣਾ ਕੀ ਹੈ, ਜਿਹੜੀਆਂ ਇਹ ਸਟੇਟਾਂ ਨੇ ਇਹਨਾਂ ਦੇ ਵਿੱਚ ਬਹੁਤ ਭਾਰੀ ਮੀਂਹ, ਜਿਹੜੀ ਸਨੋ ਆ ਖਾਸ ਕਰ ਜਿਹੜੀਆਂ ਮਾਊਂਟੇਨਸ ਨੇ ਉੱਥੇ, ਤੇ ਫਰੀਜ਼ਿੰਗ ਰੇਨ ਸਪੈਸ਼ਲੀ ਟੈਕਸਸ ਤੇ ਓਕਲਾਹਾਮਾ ਦੇ ਵਿੱਚ। ਫਿਰ ਅਗਲੇ ਦਿਨ ਸੈਟਰਡੇ ਨੂੰ ਅੱਗੇ ਵੱਧ ਜਾਣਾ ਸਟਾਰਮ ਮਿਡ ਵੈਸਟ ਵਾਲੇ ਪਾਸੇ ਨੂੰ। ਇੱਥੇ ਖਾਸ ਤੌਰ ਦੇ ਉੱਤੇ ਕੀ ਹੋ ਰਿਹਾ ਕਿ ਬਹੁਤ ਸਾਰੀਆਂ ਜਿਹੜੇ ਕੋਸਟਲ ਏਰੀਆਜ਼ ਨੇ ਉਧਰਲੇ ਪਾਸੇ ਜਿਹੜੇ ਹੈਗੇ ਨੇ, ਜਿਹੜੇ ਮਿਡ ਵੈਸਟ ਦੇ ਵਿੱਚ ਕੋਸਟਲ ਏਰੀਆ ਨਹੀਂ, ਜਿਹੜੇ ਪਲੈਂਚੇਸ ਨੇ, ਉੱਥੇ ਇਹਦਾ ਜ਼ਿਆਦਾ ਅਸਰ ਪੈਣਾ ਹੈ। ਸੋ ਜ਼ਿਆਦਾ ਸਟਰੋਂਗ ਇਧਰਲੇ ਪਾਸੇ ਹੋਣ ਦੀ ਇਹਦੀ ਜਿਹੜੇ ਪੋਪੂਲੇਟਡ ਏਰੀਆ ਨੇ ਉੱਥੇ ਜ਼ਿਆਦਾ ਅਸਰ ਪਊਗਾ। ਮਿਡ ਮਿਡ ਸਾਊਥ ਸਟੇਟਸ ਦੇ ਵਿੱਚ ਅਰਕੈਂਸਾ, ਲੂਸੀਆਨਾ, ਮਿਸਿਸਿਪੀ, ਐਲਾਬਾਮਾ, ਟੈਨੇਸੀ, ਕੈਂਟਕੀ ਤੇ ਮਿਡ ਵੈਸਟ ਦੇ ਵਿੱਚ ਜਿਹੜੀ ਹੈ ਮਸੂਰੀ, ਇੰਡੀਆਨਾ, ਆਈਡਾਹੋ, ਮਿਸ਼ੀਗਨ। ਹੁਣ ਐਸੇ ਤਰੀਕੇ ਦੇ ਨਾਲ ਹੀ ਵੈਸਟ ਵਰਜੀਨੀਆ ਤੇ ਈਸਟਰਨ ਕੈਂਟਕੀ। ਇੱਥੇ ਕੀ ਦੱਸਿਆ ਜਾ ਰਿਹਾ ਕਿ ਸਨੋ ਬਹੁਤ ਜ਼ਿਆਦਾ ਤੇ ਜਿਹੜੇ ਪੂਰੇ ਦਾ ਪੂਰਾ ਇੱਕ ਖਤਰਨਾਕ ਜਿਹੜਾ ਸਨੋ ਸਟਾਰਮ ਆ ਉਹ ਇਧਰਲੇ ਪਾਸੇ ਦੇਖਿਆ ਜਾ ਸਕਦਾ। ਔਰ ਇਦਾਂ ਹੀ ਸੰਡੇ ਨੂੰ ਜਿਹੜੀਆਂ ਕੁਝ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਵੇਂ Virginia, Maryland, Washington D C, Delaware, Pennsylvania, New Jersey, ਫਿਰ ਨਾਰਥ ਈਸਟ ਤੇ ਉਧਰਲੇ ਪਾਸੇ ਨਿਊਯਾਰਕ, ਕੈਂਟਿਕ, ਇਹਦੇ ਨਾਲ ਹੀ ਜਿਹੜਾ ਮੈਸਾਚਿਊਸੀ, ਵਰਮੌਂਟ, ਇੱਥੇ ਦੱਸਿਆ ਜਾ ਰਿਹਾ ਕਿ ਦਸ ਤੋਂ ਵੀਹ ਇੰਚ ਤੱਕ ਕਈ ਥਾਵਾਂ ਦੇ ਉੱਤੇ ਬਰਫ਼ ਪੈ ਸਕਦੀ ਆ। ਤੇ ਜਿਹੜੀ ਕੋਸਟ ਦੇ ਨੇੜੇ ਖਾਸ ਤੌਰ ਦੇ ਉੱਤੇ ਜਿਹੜੀਆਂ ਫਲਾਈਟ ਕੈਂਸਲੇਸ਼ਨਸ ਹੋ ਸਕਦੀਆਂ ਆ, ਰੋਡ ਕਲੋਜ਼ਰ ਹੋ ਸਕਦੇ ਆ, ਪਾਵਰ ਆਊਟੇਜ ਹੋ ਸਕਦੀ ਆ, ਇਹਨਾਂ ਥਾਵਾਂ ਦੇ ਉੱਤੇ ਕਾਫੀ ਜ਼ਿਆਦਾ ਅਸਰ ਪੈ ਸਕਦਾ ਹੈ। ਸੋ ਜਿੱਥੇ ਜਿੱਥੇ ਹੈਗੇ ਆ ਇਹਦੇ ਬਾਰੇ ਅਪਡੇਟ ਜ਼ਰੂਰ ਰੱਖੋ ਤੇ ਉਹਦੇ ਸੰਬੰਧ ਦੇ ਵਿੱਚ ਵੀ ਜਿਹੜੀ ਅਗਲੀ ਜਾਣਕਾਰੀ ਲਈ ਜ਼ਰੂਰ ਦੇਖੋ ਤੇ ਆਪਣੇ ਟਰੈਵਲ ਨੂੰ ਉਸ ਤਰੀਕੇ ਨਾਲ ਪਲਾਨ ਕਰੋ। ਅਗਲਾ ਮਾਮਲਾ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ ਦਾ, ਐਫ ਸੀ ਸੀ ਦਾ। ਐਫ ਸੀ ਸੀ ਉਹ ਆ ਜਿਹੜੀ ਸਾਰਾ ਕੁਛ ਆਹ ਕਮਿਊਨੀਕੇਸ਼ਨ, ਟੀਵੀ ਵਗੈਰਾ ਨੂੰ ਕੰਟਰੋਲ ਕਰਦੀ ਆ। ਉਹਨਾਂ ਨੇ ਹੁਣ ਇੱਕ ਨਵਾਂ ਨਿਯਮ ਅਨਾਉਂਸ ਕੀਤਾ ਤੇ ਉਹ ਨਿਯਮ ਦਾ ਰੌਲਾ ਬਹੁਤ ਪੈ ਰਿਹਾ। ਨਿਯਮ ਇਹ ਆ ਕਿ ਜਿਹੜੇ ਟੀਵੀ ਟਾਕ ਸ਼ੋਜ਼ ਨੇ ਉਹਨਾਂ ਦੇ ਉੱਤੇ ਜਿਹੜਾ ਏਅਰ ਟਾਈਮ ਦਿੱਤਾ ਜਾਣਾ, ਜਿੰਨਾ ਸਮਾਂ ਟੀਵੀ ਦੇ ਉੱਤੇ ਕੁਝ ਦਿਖਾ ਲਿਆ ਜਾਣਾ, ਉਹ ਜਿਹੜੇ ਕੈਂਡੀਡੇਟ ਕੋਈ ਰਨ ਕਰ ਰਿਹਾ ਇਲੈਕਸ਼ਨ ਦੇ ਵਿੱਚ ਉਹ ਕਿਸੇ ਵੀ ਪਬਲਿਕ ਆਫਿਸ ਦੇ ਲਈ, ਉਹਨਾਂ ਨੂੰ ਬਰਾਬਰ ਦਾ ਟਾਈਮ ਦਿੱਤਾ ਜਾਵੇ ਸਾਰਿਆਂ ਨੂੰ।
ਸੇਮ ਮਤਲਬ ਟਾਈਮ ਦਿੱਤਾ ਜਾਵੇ, ਜੇ ਅਨਲੈਸ ਕੋਈ ਉਹਨਾਂ ਨੂੰ ਖਾਸ ਐਗਜ਼ੈਂਪਸ਼ਨ ਨਹੀਂ ਦਿੱਤੀ ਗਈ, ਬਰਾਬਰ ਦਾ ਟਾਈਮ ਸਾਰਿਆਂ ਨੂੰ ਦੇਣਾ ਪਊਗਾ। ਇਹ ਸੈਕਸ਼ਨ ਤਿੰਨ ਇੱਕ ਪੰਜ ਦੱਸਦੇ ਆ ਇੱਕ ਜਿਹੜਾ ਕਮਿਊਨੀਕੇਸ਼ਨ ਐਕਟ ਦਾ, ਇਹਨੂੰ ਇਕੁਅਲ ਟਾਈਮ ਰੂਲ ਕਹਿੰਦੇ ਆ। ਇਹ ਇਹ ਕਹਿੰਦਾ ਕਿ ਜਿਹੜੇ ਬ੍ਰੌਡਕਾਸਟਰ ਨੇ ਉਹ ਕਿਸੇ ਇੱਕ ਪੋਲੀਟੀਕਲ ਕੈਂਡੀਡੇਟ ਦੀ ਹਮਾਇਤ ਨਹੀਂ ਕਰ ਸਕਦੇ ਜਾਂ ਫੇਵਰ ਨਹੀਂ ਕਰ ਸਕਦੇ ਦੂਜੇ ਦੇ ਮੁਕਾਬਲੇ ਦੇ ਵਿੱਚ। ਕਈ ਦਹਾਕੇ ਹੋ ਗਏ ਆ ਕਿ ਬਹੁਤੇ ਜਿਹੜੇ ਟਾਕ ਸ਼ੋਜ਼ ਨੇ ਉਹ ਇਸ ਚੀਜ਼ ਤੋਂ ਐਗਜ਼ੈਂਪਟ ਸੀਗੇ। ਇਹਨਾਂ ਨੂੰ ਕਹਿ ਲਓ ਕਿ ਇੱਕ ਬੋਨਾਫਾਈਡ ਨਿਊਜ਼ ਜਾਂ ਇੰਟਰਵਿਊ ਪ੍ਰੋਗਰਾਮ ਵਾਂਗੂ ਟਰੀਟ ਕੀਤਾ ਜਾਂਦਾ ਸੀ। ਦੋ ਹਜ਼ਾਰ ਛੇ ਦੇ ਵਿੱਚ ਐਫ ਸੀ ਸੀ ਨੇ ਨਵਾਂ ਰੂਲ ਬਣਾਇਆ ਸੀ, ਜਿਹਦੇ ਤਹਿਤ ਇਹ ਕਿਹਾ ਸੀ ਜਿਹੜਾ ਦ ਟੂ ਨਾਈਟ ਸ਼ੋਅ ਤੇ ਜੇ ਲੇਨੋ ਇਹ ਕੁਆਲੀਫਾਈ ਕਰ ਗਏ ਸੀਗੇ ਇਹਨਾਂ ਐਗਜ਼ੈਂਪਸ਼ਨ ਦੇ ਲਈ। ਹੁਣ ਇਹਨਾਂ ਨੇ ਹੌਲੀ ਹੌਲੀ ਸਾਰਾ ਕੁਝ ਬਦਲ ਦਿੱਤਾ। ਉਹ ਕਹਿੰਦੇ ਵੀ ਜਿਹੜੇ ਪੁਰਾਣੇ ਫੈਸਲੇ ਸੀਗੇ ਇਹਨਾਂ ਨੂੰ ਆਪਣੇ ਆਪ ਹੀ ਅੱਗੇ ਲਾਗੂ ਨਹੀਂ ਕੀਤਾ ਜਾ ਸਕਦਾ, ਵੀ ਉਸੇ ਤਰੀਕੇ ਦੇ ਨਾਲ ਹੀ ਇਹਨੂੰ ਇੱਦਾਂ ਨਹੀਂ ਕੀਤਾ, ਇਹ ਤੁਹਾਨੂੰ ਸਪੈਸ਼ਲ ਐਗਜ਼ੈਂਪਸ਼ਨ ਲੈਣੀ ਪਊਗੀ। ਹੁਣ ਇਹ ਕਿਹਾ ਜਾ ਰਿਹਾ ਕਿ ਇਹ ਸਿੱਧੀ ਇੱਕ ਤਰੀਕੇ ਦੇ ਨਾਲ ਦਖਲਅੰਦਾਜ਼ੀ ਹੈ। ਇਸ ਵੇਲੇ ਉਹ ਕਹਿੰਦੇ ਸਾਡੇ ਕੋਲੇ ਕੋਈ ਐਵੀਡੈਂਸ ਨਹੀਂ ਹੈ ਕਿ ਅੱਜ ਦੇ ਜਿਹੜੇ ਲੇਟ ਨਾਈਟ ਸ਼ੋਜ਼ ਨੇ ਜਾਂ ਡੇ ਟਾਈਮ ਟਾਕ ਸ਼ੋਜ਼ ਨੇ ਉਹ ਇਹਦੇ ਲਈ ਕੁਆਲੀਫਾਈ ਕਰਦੇ ਆ। ਜਿਹੜੇ ਮਤਲਬ ਸ਼ੋਜ਼ ਆ ਜਿਵੇਂ ਦ ਵਿਊ ਜਾਂ ਜਿਮੀ ਕਿਮਲ ਲਾਈਵ, ਜਿਹੜਾ ਇਹ ਇਹ ਪਹਿਲਾਂ ਵੀ ਬਹੁਤ ਚਰਚਾ ਦੇ ਵਿੱਚ ਰਿਹਾ ਤੇ ਹੁਣ ਵੀ ਇਹ ਜਿਮੀ ਕਿਮਲ ਲਾਈਵ ਜਿਹੜਾ ਇਹ ਵੀ ਰਿਸਕ ਦੇ ਉੱਤੇ ਪੈ ਸਕਦਾ ਆ। ਸੋ ਜਿਹੜੇ ਇੱਕੋ ਹੀ ਡੈਮੋਕ੍ਰੈਟ ਆ ਐਫ ਸੀ ਸੀ ਦੇ ਵਿੱਚ, ਉਹਨੇ ਇਹਦਾ ਬਹੁਤ ਆਲੋਚਨਾ, ਐਨਾ ਐਮ ਗੋਮੇਜ਼ ਇੱਕੋ ਇੱਕ ਡੈਮੋਕ੍ਰੈਟ ਇਸ ਕਮਿਸ਼ਨ ਦੇ ਵਿੱਚ, ਉਹਨੇ ਇਹ ਕਿਹਾ ਕਿ ਇਹ ਸਿੱਧੀ ਸਿੱਧੀ ਅਟੈਂਪਟ ਆ ਕਿ ਤੁਹਾਡੀ ਬੋਲਣ ਦੀ ਆਜ਼ਾਦੀ ਨੂੰ ਰੋਕਣ ਦੇ ਉੱਤੇ, ਜਿਹੜੇ ਬ੍ਰੌਡਕਾਸਟਰ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਉਣ ਦੇ ਉੱਤੇ, ਤੇ ਉਹ ਲੋਕ ਵੀ ਇਹ ਅਸਲ 'ਚ ਇਕੁਅਲ ਟਾਈਮ ਦਾ ਤਾਂ ਬਹਾਨਾ ਆ, ਅਸਲ ਦੇ ਵਿੱਚ ਤੁਸੀਂ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਹੋ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਆ। ਜਿਹੜੇ ਕੰਜ਼ਰਵੇਟਿਵ ਗਰੁੱਪ ਆ ਜਿਵੇਂ ਸੈਂਟਰ ਫਾਰ ਅਮਰੀਕਨ ਰਾਈਟਸ ਆ, ਉਹ ਕਹਿੰਦੇ ਵੀ ਇਹ ਬਹੁਤ ਵਧੀਆ ਗੱਲ ਆ, ਇਹ ਹੋਣਾ ਹੀ ਚਾਹੀਦਾ ਸੀ ਕਿ ਬਹੁਤ ਸਾਰੇ ਜਿਹੜੇ ਟਾਕ ਸ਼ੋਜ਼ ਨੇ ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਬਹੁਤੇ ਉਹ ਜਾਣ ਬੁੱਝ ਕੇ ਜਿਹੜੇ ਡੈਮੋਕ੍ਰੈਟਿਕ ਪੋਲੀਟੀਸ਼ੀਅਨਸ ਨੇ ਉਹਨਾਂ ਨੂੰ ਲਈ ਆਉਂਦੇ ਆ ਜਾਂ ਉਹਨਾਂ ਨੂੰ ਜ਼ਿਆਦਾ ਗੱਲ ਕਰਦੇ ਆ, ਤੇ ਜਿਹੜੇ ਇਹ ਰਿਪਬਲਿਕਨਸ ਨੇ ਉਹਨਾਂ ਨੂੰ ਬਾਹਰ ਕਰ ਦਿੰਦੇ। ਬ੍ਰੈਂਡਨ ਕਾਰ ਇਹਦੇ ਐਫ ਸੀ ਸੀ ਦੇ ਚੇਅਰਮੈਨ ਨੇ, ਉਹਨਾਂ ਨੇ ਕਿਹਾ ਕਿ ਐਫ ਸੀ ਸੀ ਦੀਆਂ ਪਾਵਰਸ ਨੂੰ ਮੀਡੀਆ ਨੂੰ ਪ੍ਰੈਸ਼ਰ ਕਰਨ ਦੇ ਲਈ ਜਿਹੜਾ ਨਹੀਂ ਕਰਨਾ ਚਾਹੀਦਾ ਤੇ ਡਰ ਆ ਕਿ ਇਹਦੇ ਨਾਲ ਜਿਹੜੇ ਆ ਹੋਰ ਰਿਸ਼ਤੇ ਵੱਖਰੇ ਤਰ੍ਹਾਂ ਦੇ ਨਾ ਹੋ ਜਾਣ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।